ਵਧਾ ਲਓ ਹਾਂ, ਵਧਾ ਨਹੀਂ ਸਕਦੇ।
ਮੇਰਾ ਕਿਹੜਾ ਦਿਲ ਕਰਦਾ ਤੈਨੂੰ ਛੱਡ ਕੇ ਜਾਣ
ਦੀਆਂ ਤਿਆਰੀਆਂ ਕਰਨ ਦੇ ਨੇ ਕਦੇ ਕੁੜੀ ਨੂੰ।
ਕਿਤੇ ਤਾਂ ਹੀ ਆ ਨਾ, ਆ ਦੇਖਾਂ ਕਦੀ ਉਹਦੀ ਕੋਠੀ ਇੱਥੇ ਮਿਲ ਜੇ ਜਾਂ ਕਿਤੇ ਵੀ ਮਿਲ ਜੇ ਜੁਗਾੜ ਮੈਨੂੰ। ਲੈ ਲਵਲੀ, ਤੂੰ ਕਿਤੇ ਇੱਥੇ?
ਕਰਿਆ ਕਿਤੇ ਇੱਥੋਂ ਨਿਕਲ ਆਇਆ ਤੇ।
ਹਾਂ, ਕਿਤੇ ਸੁੱਖ ਦਾ ਸਾਹ ਲਵਾਂਗੇ।
ਹੋਰ ਕੀ।
ਮੱਤ ਮਾਰੀ ਗਈ ਏ, ਸਾਰਾ ਦਿਨ ਚੁੱਲ੍ਹੇ ਦੇ ਵਿੱਚ ਹੀ ਵੜੇ ਰਹੀਏ ਅਸੀਂ।
ਨਹੀਂ, ਇੱਥੇ ਮਹਿੰਗਾਈ ਬਹੁਤ ਆ, ਤੁਸੀਂ ਨਹੀਂ ਅਫੋਰਡ ਕਰ ਸਕੋਗੇ। ਬੱਚਿਆਂ ਦੀਆਂ ਫੀਸਾਂ, ਘਰ ਦਾ ਖਰਚਾ ਬਹੁਤ ਔਖਾ।
ਵੇਖ ਲੈ, ਆ ਕੇ ਤੇ ਸਾਨੂੰ ਮੱਤਾਂ ਦੇਣ ਦੇ।
ਉਹ ਵੀਰ ਤੇ ਭਰਜਾਈ ਰੁੱਸ ਕੇ ਚੱਲ ਚੱਲੇ ਆ ਤੇ ਉਹਨਾਂ ਨੂੰ ਮਨਾਓ।
ਯਾਰ ਮੇਰੀ ਗੱਲ ਸੁਣ, ਉਹ ਡੈਡੀ ਮੰਮੀ ਦੀ ਨਹੀਂ ਸੁਣਦੇ, ਠੀਕ ਹੈ? ਤੇ ਮੈਂ ਉਹਨਾਂ ਨੂੰ ਪੁੱਛ ਕੇ ਤੇ ਮਤਲਬ ਜੁੱਤੀਆਂ ਖਾਣੀਆਂ।
ਮੈਂ ਜਾਣਾ ਜਾਣਾ ਸ਼ਹਿਰ।
ਵੇਖੋ ਪਾਪਾ ਜੀ, ਅਸੀਂ ਗਾਂਹ ਆਪਣੇ ਬੱਚਿਆਂ ਦਾ ਭਵਿੱਖ ਸੋਚਣਾ ਆ।
ਮੇਰੇ ਸਾਂਝੇ ਚੁੱਲ੍ਹੇ ਨੂੰ ਤਾਂ ਕਿਸੇ ਦੀ ਨਜ਼ਰ ਹੀ ਲੱਗ ਗਈ ਆ।
ਬੋਲਦੇ ਨਹੀਂ?
ਹਾਂਜੀ।
ਅਸੀਂ ਤੇ ਇਕੱਲੇ ਬੈਗ ਲੈ ਕੇ ਆ ਗਏ ਹਾਂ ਤੇ ਬਾਕੀ ਘਰ ਦਾ ਸਮਾਨ ਕਿਸ ਤਰ੍ਹਾਂ, ਬੈੱਡ ਬੁੱਡ ਜਾਂ ਘਰ ਦੇ ਭਾਂਡੇ, ਕਈ ਕੁਛ ਹੁੰਦਾ, ਬਿਸਤਰੇ।
ਉਹ ਮੇਰੀ ਸਾਰੀ ਗੱਲ ਹੋ ਗਈ ਆ, ਉਹਨਾਂ ਦੇ ਘਰ ਸਾਰਾ ਸਮਾਨ ਪਿਆ ਵਾ, ਉਹ ਬਾਹਰ ਰਹਿੰਦੇ ਆ।
ਅੱਛਾ।
ਤੇ ਉਹਨਾਂ ਕਿਹਾ ਵੀ ਸਮਾਨ ਸਮੂਨ ਸਾਰਾ ਵਰਤਣਾ ਵਾ।
ਅੱਛਾ।
ਤੇ ਪਰ ਇਹ ਆ ਵੀ ਖਰਾਬ ਨਾ ਹੋਵੇ। ਉਹ ਨਾ ਉਹਨਾਂ ਕੋਲ ਬੈੱਡ ਉੱਥੇ ਲੱਗੇ ਆ।
ਅੱਛਾ।
ਸੋਫੇ, ਸਾਰਾ ਕੁਝ। ਉਹ ਇੱਕ ਠੰਡੀ ਠੰਡੀ ਹਵਾ ਜੀ ਨਹੀਂ ਮਾਰਦੀ ਮਸ਼ੀਨ ਜੀ ਜਿਹੜੀ।
ਅੱਛਾ।
ਉਹ ਜਿੱਥੇ ਮਸ਼ੀਨ ਨਹੀਂ, ਏਸੀ ਹੁੰਦਾ।
ਏਸੀ ਵੀ ਲੱਗਾ ਈ।
ਅੱਛਾ ਅੱਛਾ।
ਸੋਫੇ, ਪਰ ਉਹਨਾਂ ਨੇ ਕਿਹਾ ਵੀ ਖਰਾਬ ਨਹੀਂ ਹੋਣਾ ਚਾਹੀਦਾ।
ਅੱਛਾ।
ਵਰਤੋ ਜਿੱਦਾਂ ਮਰਜ਼ੀ, ਤੇ ਉਹ ਵਿੱਚੇ ਹੀ ਕਿਰਾਏ 'ਚ। ਤੇ ਇਸੇ ਕਰਕੇ ਤੇ ਤੁਹਾਨੂੰ ਮੈਂ ਕਿਹਾ ਆਪਣੇ ਆਪਣੇ ਕੱਪੜੇ ਪਾਓ ਤੇ ਇੱਥੋਂ।
ਵੇਖਦੇ ਆ ਜਾ ਕੇ, ਮੈਂ ਵੀ ਆਖ
ਹੁਣ ਰਾਣੋ, ਇੱਥੇ ਕਿੰਨਾ ਮਜ਼ਾ ਆਉਣਾ ਸ਼ਹਿਰ 'ਚ ਰਹਿਣ ਦਾ।
ਆਹੋ, ਉਹ ਤੇ
ਪਿੰਡ 'ਚ ਤਾਂ ਸਾਡੀ ਨਾ ਹਾਲਤ ਹੀ ਮਾੜੀ ਹੋ ਗਈ ਸੀ।
ਆਹੋ, ਤੇ ਹੋਰ ਕੀ ਆ।
ਆ ਵਾ ਘਰ।
ਲਓ ਫੜੋ ਫਿਰ। ਚਾਬੀ ਕਿਹੜੀ ਆ ਇਹਨਾਂ ਚੋਂ?
ਓਏ ਆ ਵੱਡੀ ਜੀ ਚਾਬੀ ਹੁੰਦੀ, ਇਹਦੇ ਅੰਦਰ ਬਾਹਰ ਲੋਕ ਹੁੰਦਾ ਵਾ, ਐਂ ਕਰਕੇ ਖੁੱਲਦਾ।
ਅੱਛਾ।
ਉਹ ਪੁਰਾਣੇ ਜ਼ਮਾਨੇ ਵਾਲੇ ਥੋੜੇ ਪਿੰਡਾਂ 'ਚ ਦੂਜੇ ਜਿੰਦਰੇ ਲੱਗੇ ਆ। ਹਾਂ, ਖੁੱਲ ਗਿਆ ਈ, ਖੁੱਲ ਗਿਆ ਹੋਣਾ, ਦੇਖ ਲੈ।
ਬਸ।
ਆਹੋ, ਚਲੋ ਅੰਦਰ ਦਿਖਾਵਾਂ ਤੁਹਾਨੂੰ।
ਲੈ।
ਇਹ ਗੱਡੀ ਵੀ ਪਾਪਾ ਸਾਡੀ ਆ?
ਉਹ ਸਾਡੀ ਨਹੀਂ ਆ ਪੁੱਤ, ਜਿਨ੍ਹਾਂ ਦੇ ਘਰ ਆ ਨਾ ਉਹਨਾਂ ਦੀ ਗੱਡੀ ਆ। ਉਹ ਜਦੋਂ ਆਉਂਦੇ ਉਦੋਂ ਚਲਾਉਂਦੇ ਆ।
ਅੱਛਾ ਅੱਛਾ।
ਆਜੋ ਆਜੋ।
ਚਲੋ ਆ ਜਾਓ, ਅੰਦਰ ਜਾ ਕੇ ਵੇਖੀਏ ਹੁਣ।
ਇਹ ਸਾਰੇ ਜਿੰਦਰੇ ਇਹੋ ਜਿਹੇ ਲੱਗੇ ਇੱਥੇ। ਦੇਖ, ਖੁੱਲਿਆ ਭਲਾ?
ਖੁੱਲ ਗਿਆ।
ਠਾਹ ਨੂੰ ਨੱਪਣਾ ਇਹਨੂੰ। ਲੈ।
ਖੁੱਲ ਗਿਆ ਜੀ।
ਆਜੋ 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 ਆਜੋ। ਬੱਤੀ ਜਗਾਉਂਦੇ ਆ, ਤੁਹਾਨੂੰ ਦਿਖਾਉਣਾ। ਸਮਾਨ ਰੱਖ ਦੋ ਇੱਥੇ, ਆਓ ਤੁਹਾਨੂੰ ਦਿਖਾਵਾਂ। ਰੱਖ ਦੇ ਭਾਬੀ ਤੂੰ ਵੀ ਇੱਥੇ।
ਅੱਛਾ, ਬੈੱਡ ਇੱਥੇ ਵੀ ਲੱਗਾ ਵਾ।
ਆਹੋ, ਆਪ ਤੁਹਾਨੂੰ ਦਿਖਾਵਾਂ। ਇਹ ਆ ਸਾਡਾ ਨਵਾਂ ਘਰ। ਆਜੋ।
ਆਹ ਦੇਖੋ, ਇਹ ਆ ਬੈੱਡਰੂਮ, ਇਹਨੂੰ ਕਹਿੰਦੇ ਆ ਸੌਣ ਵਾਲਾ ਕਮਰਾ। ਆਹ ਬੱਤੀਆਂ ਸਾਰੀਆਂ ਜਗਾ ਵੇਖੀ,
ਬੱਤੀਆਂ ਤੇ ਜਗਾ ਕੇ ਵੇਖੋ ਕਿੱਦਾਂ ਦੀਆਂ।
ਜਗਾ ਸਾਰੀਆਂ ਬੱਤੀਆਂ ਨਿਆਣਿਆਂ ਨੂੰ ਦਿਖਾ। ਆ ਵੀ ਜਗਾ।
ਵਾਹ ਪਾਪਾ, ਕਿੰਨੀਆਂ ਰੰਗ ਬਰੰਗੀਆਂ ਲਾਈਟਾਂ ਲੱਗੀਆਂ ਵਾ।
ਪਿੰਡ 'ਚ ਪੁੱਤ ਦੇਖੀ ਇਹੋ ਜਿਹੀਆਂ?
ਪਿੰਡ 'ਚ ਕਿਹੜੀਆਂ ਇਹੋ ਜਿਹੀਆਂ ਆਪਾਂ ਲਾਈਟਾਂ ਵੇਖੀਆਂ ਵਾ।
ਜੀਤੇ, ਤੂੰ ਘਰ ਤੇ ਬੜਾ ਵਧੀਆ ਲੱਭਿਆ ਆ, ਆ ਤੇ ਨਜ਼ਾਰੇ ਆ ਜਾਣੇ ਇੱਥੇ ਰਹਿਣ ਦੇ।
ਆਹੋ, ਵਧੀਆ
ਵਧੀਆ ਲੱਗਣ ਡਿਆ ਨਾ?
ਹੋਰ ਕੀ, ਆਪਾਂ ਤੇ ਨਹੀਂ ਹੁਣ ਪਿੰਡ 'ਚ ਜਾਣਾ।
ਵਾ, ਨਹੀਂ ਵਧੀਆ ਲੱਗਣ ਡਿਆ। ਕਮਰੇ ਕਿੰਨੇ ਆ?
ਕਮਰੇ ਹੀ ਕਮਰੇ ਸਾਰੇ ਦਿਖਾਉਣਾ, ਨਾਲੇ ਕਹੀ ਜਾਂਦੀਆਂ ਗੋਹਾ ਕੂੜਾ ਕਰਦੀਆਂ, ਗੋਹਾ ਕੂੜਾ ਕਰਦੀਆਂ। ਇੱਥੇ ਕੋਈ ਗੋਹਾ ਕੂੜਾ ਵਾਲਾ ਕੰਮ ਹੈ ਨਹੀਂ, ਉਹ ਵੇਖ ਲਓ,
ਆਹੋ, ਇੱਥੇ ਤਾਂ ਪੂਰੇ ਨਜ਼ਾਰੇ ਆ, ਮਜ਼ਾ ਆਇਆ ਕਰੂਗਾ ਪੋਚਾ ਮਾਰਨ ਲੱਗਿਆ ਵੀ।
ਸਾਫ ਸੁਥਰਾ ਘਰ ਹੀ ਉਹ। ਦੂਜਾ ਵੀ ਦਿਖਾਵਾਂ ਤੁਹਾਨੂੰ?
ਚੱਲ ਵਿਖਾ।
ਹੁਣ ਸਾਡਾ ਵੀ ਕਮਰਾ ਵਿਖਾ ਦੇ, ਅਸੀਂ ਕਿਹੜੇ ਕਮਰੇ 'ਚ ਰਹਿਣਾ।
ਚੱਲ ਆ ਆਹੋ
ਚਲ ਆ ਜਾ ਪੁੱਤ, ਅਸੀਂ ਵੀ ਵੇਖ ਲਈਏ।
ਚੱਲ ਆ ਦਿਲਸ਼ਾਨ, ਆ ਜਾ।
ਚਲੋ, ਇਹਨਾਂ ਨੇ ਆ ਤੁਹਾਡਾ ਭਾਬੀ ਕਮਰਾ ਦਿਖਾਉਣਾ ਆਜੋ। ਭਾਬੀ, ਆ ਤੁਹਾਡਾ ਕਮਰਾ ਹੀ ਤੇਰਾ ਤੇ ਫੌਜੀ ਦਾ, ਦੇਖ ਲੈ ਕਿੱਡਾ ਵਧੀਆ ਹੀ। ਇੱਥੇ ਵੀ ਉਦਾਂ ਹੀ ਲਾਈਟਾਂ ਲੱਗੀਆਂ ਆਈਆਂ, ਨਜ਼ਾਰੇ ਆ ਨਾ।
ਬੜਾ ਸੋਹਣਾ। ਹਾਂ, ਬਹੁਤ ਸੋਹਣਾ ਕਮਰਾ।
ਕਮਰਾ ਤੇ ਬੜੇ ਵਧੀਆ ਤੇ।
ਵੇਖ ਲੈ ਛੋਟੂ ਹੁਣ ਵਧੀਆ ਵਾ।
ਹਾਂ।
ਆ ਵੇਖ ਲੈ ਇਹਨਾਂ ਦੇ ਕੰਮ।
ਵੇ ਆ ਕੀ ਕਰਨ ਲੱਗ ਗਏ ਹੋ ਤੁਸੀਂ?
ਵੇਲਾ ਦਿਲਸ਼ਾਨ
ਵੇ ਇੱਥੇ ਵੇ
ਕੰਮ ਨਾ ਬਸ।
ਪੁੱਤ, ਥੱਲੇ ਆ ਜਾ, ਏਦਾਂ ਨੀ ਖਰਮਸਤੀ ਚੁੱਕੀ ਦੀ ਆਉਂਦੇ ਆ, ਸ਼ੁਰੂ ਹੋ ਗਏ ਤੁਸੀਂ ਤੇ। ਅਗਲਿਆਂ ਨੇ ਕਿਹਾ ਵਾ ਕਿ ਕਿਸੇ ਚੀਜ਼ ਦਾ ਨੁਕਸਾਨ ਨਹੀਂ ਕਰਨਾ।
ਮੰਮੀ, ਆ ਗੱਦੇ ਤੇ ਬੜੇ ਹੀ ਪੋਲੇ ਆ।
ਪੁੱਤ, ਇੱਥੇ ਹੁੰਦੇ ਸ਼ਹਿਰਾਂ 'ਚ ਇਦਾਂ ਦੇ ਹੁੰਦੇ ਆ, ਪਿੰਡਾਂ ਦੇ ਮੰਜੀਆਂ ਤੇ ਸੌਂਈ ਤੇ ਇੱਥੇ ਲਓ ਨਜ਼ਾਰੇ ਹੁਣ। ਠੀਕ ਆ ਨਾ?
ਹਾਂਜੀ।
ਆਓ ਤੁਹਾਨੂੰ ਬੈਠਕ ਵੀ ਦਿਖਾਵਾਂ, ਆ ਜਾਓ। ਆਹ ਦੇਖੋ ਬੈਠਕ, ਜਦੋਂ ਕੋਈ ਨਾ ਪ੍ਰਾਹੁਣੇ ਆਉਣੇ ਆ ਤੇ ਇੱਥੇ ਬਿਠਾਉਣੇ ਆ। ਆਹ ਦੇਖੋ, ਇਹਨੂੰ ਕਹਿੰਦੇ ਆ ਸੋਫੇ। ਆ ਵੇ
ਹਾਏ, ਕਿੰਨੇ ਸੋਹਣੇ ਸੋਫੇ ਆ।
ਆਹੋ,
ਕਿੱਦਾਂ ਨਿਆਣਿਓ, ਬੋਲੇ ਆ?
ਹਾਂ।
ਪੁੱਤ ਖਰਾਬ ਨਹੀਂ ਕਰਨੇ।
ਵੇਖ ਨਿਆਣੇ ਕਿੱਦਾਂ ਮਸਤੀ ਕਰਦੇ ਆ।
ਹੁਣ ਦੱਸੋ ਮਜ਼ਾ ਵਾ ਇੱਥੇ?
ਆਹੋ,
ਹੋਰ ਕੀ ਜੀਤੇ, ਸਾਰਾ ਕੁਝ ਤੇ ਤੂੰ ਵਿਖਾ ਦਿੱਤਾ ਤੇ ਉਹ ਵੀ ਵਿਖਾ ਦੇ ਸਾਨੂੰ ਆ ਸਾਡਾ ਸ਼ਹਿਰ ਵਾਲਾ ਸਾਂਝਾ ਚੁੱਲ੍ਹਾ।
ਆਹੀ ਜਿੱਥੇ ਰੋਟੀ ਪਾਣੀ ਬਣਾਉਣਾ ਵਾ।
ਓਏ ਯਾਰ, ਤੁਹਾਡੀ ਮੱਤ ਨਾ ਉੱਥੇ ਹੀ ਰਹੀ ਇਹਦੇ ਵਿੱਚ ਹੀ। ਓਏ ਉਹ ਵੀ ਦਿਖਾਉਣਾ, ਇੱਥੇ ਚੁੱਲ੍ਹੇ ਚੱਲੇ ਨਹੀਂ ਹੁੰਦੇ, ਇਹਨੂੰ ਕਿਚਨ ਕਹਿੰਦੇ, ਕਿਚਨ। ਰਸੋਈ ਬਣਾਈ ਹੈ ਬੜੀ ਵਧੀਆ। ਹੁਣ ਮੈਂ ਦੱਸੋ ਘਰ ਬਾਕੀ ਤੁਹਾਨੂੰ ਪਸੰਦ ਵਾ?
ਸਾਨੂੰ ਤੇ ਬਹੁਤ ਹੀ ਪਸੰਦ ਆ ਘਰ।
ਆਹੋ, ਵਧੀਆ ਵਾ। ਤੇ ਚੁੱਲ੍ਹਾ ਚੌਂਕਾ ਹੈ ਨਹੀਂ ਇੱਥੇ ਫਿਰ?
ਉਹ ਵੀ ਦਿਖਾਉਣਾ, ਕਾਹਲੇ ਕਿਉਂ ਪੈ ਜਾਂਦੇ ਜੇ। ਮੈਂ ਹੀ ਪੁੱਛਣ ਡਿਆ ਸੀ, ਵਧੀਆ ਲੱਗਣ ਡਿਆ ਨਾ ਸਾਰਾ ਇੱਥੇ?
ਆਹੋ, ਨਹੀਂ ਘਰ ਤੇ ਬੜਾ ਸੋਹਣਾ।
ਇੱਥੇ ਹੋਰ ਵੀ ਬੜੇ ਨਜ਼ਾਰੇ ਆ, ਇੱਥੇ ਪਾਰਕ ਵੀ ਆ। ਆ ਦਿਖਾ ਕੇ ਤੇ ਬੱਚਿਆਂ ਨੂੰ ਉੱਥੇ ਖੜਾ ਕੇ ਆਓ, ਨਾਲੇ ਦਿਖਾ, ਇੱਥੇ ਖੇਡਣ ਨੂੰ ਪਾਰਕ ਵੀ ਆ।
ਅੱਛਾ, ਕਿਉਂ
ਅੱਛਾ।
ਆ ਮੰਮੀ ਤੁਹਾਡੀ ਰਸੋਈ ਦਿਖਾ ਕੇ ਨਾ ਤੇ ਫਿਰ ਤੁਹਾਨੂੰ ਇਹ ਲੈ ਜਾਂਦੀਆਂ ਉੱਥੇ, ਵੇਖ ਕੇ ਆਇਓ ਨਜ਼ਾਰੇ। ਇੱਥੇ ਬੜੇ ਬੜੇ ਨਜ਼ਾਰੇ ਸ਼ਹਿਰ 'ਚ ਖਾਣ ਨੂੰ।
ਆਏ ਸ਼ਹਿਰ ਵੀ ਜਾਵਾਂਗੇ ਦੀਦੀ, ਖਾ ਪੀ ਕੇ ਆਵਾਂਗੇ ਨਾਲੇ।
ਹਾਂ, ਉੱਥੇ ਤੇ ਨਿਆਣੇ ਨਾ ਪੈਲੀਆਂ 'ਚ ਹੀ ਬਸ ਖੇਡਦੇ ਰਹਿੰਦੇ ਸੀ।
ਹਾਂ।
ਹਾਂ,
ਹੁਣ ਵੇਖਿਓ ਸ਼ਹਿਰ ਦੇ ਨਜ਼ਾਰੇ, ਤੇ ਵੱਡੇ ਸਕੂਲ 'ਚ ਪਾਵਾਂਗੇ, ਨਾਲੇ ਇਹਦੀ ਐਡਮਿਸ਼ਨ ਵੀ ਮੈਂ ਕੱਲ ਕਰਾ ਕੇ ਆਉਣੀ ਆ। ਠੀਕ ਆ,
ਠੀਕ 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 ਆ।
ਚਲੋ ਆਓ ਤੁਹਾਨੂੰ ਮੈਂ ਦਿਖਾਵਾਂ ਜਿਹੜੀ ਤੁਸੀਂ ਕਹਿਣ ਡੇ ਜੇ।
ਚਲੋ।
ਚਲੋ ਚਲੋ, ਆ ਜਾਓ।
ਵੇਖਿਓ ਤੁਸੀਂ ਕਿੱਦਾਂ ਖੁਸ਼ ਹੁੰਦੀਆਂ। ਚਲੋ ਤੁਹਾਨੂੰ ਦਿਖਾਵਾਂ ਤੁਹਾਡੀ ਰਸੋਈ।
ਚਲੋ।
ਆ ਜੇ ਰਸੋਈ, ਤੇ ਭੁੰਡੇ ਵੀ ਸਾਰੇ ਉਹਨਾਂ ਦੇ ਪਏ ਆ। ਆਹ ਦੇਖੋ ਚੁੱਲ੍ਹਾ, ਉਹ ਉੱਤੇ ਚਿਮਣੀ ਲੱਗੀ ਆ। ਚਲਾਉਣੀ ਆਉਂਦੀ ਆ ਤੁਹਾਨੂੰ? ਇਹ ਮੈਨੂੰ ਸਿਖਾਉਣੀ ਪੈਣੀ ਆ।
ਸਾਨੂੰ ਕਿੱਥੇ ਆਉਂਦੀ ਆ ਚਲਾਉਣੀ।
ਸਾਰਾ ਕੁਝ ਦੱਸ ਦੂੰਗਾ। ਸਾਰੇ ਬਾਕਸ ਬਣੇ ਆ ਇਹਨਾਂ 'ਚ।
ਆਹ ਕੀ ਆ ਵਿੱਚ ਇਹਨਾਂ ਦੇ? ਆਹ ਕੀ ਆ ਇਹਨਾਂ ਦੇ ਵਿੱਚ?
ਉਹ ਇਹਨਾਂ 'ਚ ਭਾਂਡੇ ਰੱਖੇ ਹੁੰਦੇ ਆ, ਸਾਰੇ ਉਹਨਾਂ ਦੇ ਆ।
ਅੱਛਾ,
ਵਰਤ ਲਿਓ ਪਰ ਨੁਕਸਾਨ ਨਾ ਕਰਿਓ, ਤੋੜਿਓ ਨਾ ਕੁਝ ਵੀ।
ਠੀਕ ਆ।
ਆ ਸਾਰਾ ਕੁਝ ਵੇਖੋ, ਆ ਕੜਛੀਆਂ ਰੱਖਣ ਨੂੰ, ਆ ਦੇਖੋ ਕੜਛੀਆਂ ਰੱਖਣ ਨੂੰ। ਆਈ ਝਾਟਾ ਪਾਉਣਾ ਜੇ, ਆ ਜੇ ਚਕਲਾ ਆ ਤੁਹਾਡਾ, ਜੇ ਤੇ ਤੁਸੀਂ ਉਹ ਲਾਉਣੀ ਆ।
ਅੱਛਾ ਅੱਛਾ,
ਠੀਕ ਆ,
ਰਾਣੋ ਕਿੰਨਾ ਸੋਹਣਾ। ਤੇ ਰਾਣੋ ਇੱਧਰ ਆ, ਆ ਵੇਖ ਤਿੰਨ ਤਿੰਨ ਚੁੱਲ੍ਹੇ।
ਆਹੋ
ਇੱਕ ਤੇ ਨਾ ਤੂੰ ਦਾਲ ਸਬਜ਼ੀ ਬਣਾਇਆ ਕਰੀ, ਇੱਕ ਤੇ ਮੈਂ ਫਟਾਫਟ ਫੁਲਕੇ ਬਣਾਇਆ ਕਰੂੰਗੀ। ਅਸੀਂ ਤੇ ਮਿੰਟ 'ਚ ਵਿਹਲੇ ਹੋ ਜਾਣਾ ਕਰਨਾ ਹਨਾ।
ਠੀਕ ਆ। ਹਾਂ ਤੇ ਹੋਰ ਕੀ ਆ,
ਇੱਥੇ ਆਉਣਗੇ ਸਾਨੂੰ ਨਜ਼ਾਰੇ ਹਨਾ।
ਪੂਰੇ ਮਜ਼ੇ ਕੇ ਮੈਂ ਕਹਿੰਦੀ।
ਚਲ ਆ ਜਾਓ ਹੁਣ। ਰਾਸ਼ਨ ਰੂਸ਼ਨ ਵੀ ਲਿਆਉਣਾ, ਰਾਸ਼ਨ ਪਾਵਾਂਗੇ ਤੇ ਪਕਾਓਗੀ।
ਕਿੱਥੇ ਗਏ ਜੋ? ਕਿੱਥੇ ਜੋ?
ਕੌਣ ਆ ਵੇ ਇੱਥੇ ਅੰਦਰ ਹੀ ਆ।
ਲੈ ਤੁਸੀਂ ਇਧਰੋਂ ਨਿਕਲ ਡੇ, ਇਹ ਕਿਹੜਾ ਕਮਰਾ ਆ?
ਇਹ ਬਾਥਰੂਮ ਆ, ਇਹ ਨਹੀਂ ਵੇਖਿਆ ਤੂੰ?
ਬਾਥਰੂਮ ਕਮਰੇ 'ਚ?
ਓਏ ਆ ਦਿਖਾਵਾਂ ਤੈਨੂੰ। ਲੈ ਸ਼ਹਿਰ ਆ, ਸ਼ਹਿਰਾਂ 'ਚ ਆਹੀ ਕੁਝ ਹੁੰਦਾ ਵਾ। ਇੱਧਰ ਆ ਦਿਖਾਵਾਂ। ਆਹ ਦੇਖ, ਇਹਨੂੰ ਕਹਿੰਦੇ ਬਾਥਰੂਮ।
ਐਡਾ ਵੱਡਾ ਕਮਰਾ,
ਹੋਵੇ ਸ਼ੀਟ ਆਵੇ ਆ ਮੂੰਹ ਧੋਣ ਨੂੰ।
ਐਡਾ ਵੱਡਾ ਸ਼ੀਸ਼ਾ ਬਾਥਰੂਮ 'ਚ?
ਓਏ ਆਹੋ, ਜਦੋਂ ਬੁਰਸ਼ ਕਰਨਾ, ਨਹਾਉਣਾ ਧੋਣਾ, ਉਹਦੇ ਲਈ ਲੈ ਜਾਂਦੇ।
ਅੱਛਾ
ਸ਼ਹਿਰਾਂ ਦੇ ਰਿਵਾਜ ਆ ਯਾਰ, ਸ਼ਹਿਰਾਂ ਦੇ ਆਪਣੇ ਨਜ਼ਾਰੇ ਆ।
ਲੈ,
ਆ ਸਾਡੇ ਇੱਥੇ ਨਾ ਕਮਰੇ 'ਚ ਬਣਾਏ, ਉਧਰ ਵੀ ਬਣਿਆ ਵਾ, ਸਾਰੇ ਕਮਰੇ 'ਚ ਉਹਨਾਂ ਅੰਦਰ ਹੀ ਬਣਾਏ ਆ।
ਅੱਛਾ ਅੱਛਾ,
ਤੇ ਪਿੰਡ 'ਚ ਤੇ ਤੈਨੂੰ ਪਤਾ ਉਹ ਜਾਣਾ ਪੈਂਦਾ ਸੀ ਬਾਹਰ, ਉਹ ਇੱਥੇ ਨਜ਼ਾਰੇ ਆ, ਨਜ਼ਾਰੇ ਮੈਂ ਕਹਿੰਦਾ।
ਪੈਲੀਆਂ 'ਚ ਆਹ ਤੇ ਵਧੀਆ ਆ ਗਿਆ ਫਿਰ।
ਤੇ
ਮੰਮੀ ਮੰਮੀ, ਮੈਨੂੰ ਪਾਰਕ 'ਚ ਲੈ ਕੇ ਜਾਓ, ਮੈਨੂੰ ਨਹੀਂ ਪਤਾ, ਮੈਨੂੰ ਪਾਰਕ 'ਚ ਲੈ ਕੇ ਜਾਓ।
ਮੈਂ ਕਿਹਾ ਨਾ ਸਿਰ ਖਾਣ ਡਏ ਆ ਨਿਆਣੇ, ਪਾਰਕ 'ਚ ਲੈ ਜਾਈਏ ਇਹਨਾਂ ਨੂੰ ਘੜੀ ਦੀ ਘੜੀ ਹੁਣ।
ਭਾਬੀ
ਚਲੋ ਚਲੋ।
ਜਾ ਜਿੱਤੇ ਲੈ ਜਾ ਤੂੰ।
ਉਹ ਨਹੀਂ, ਮੈਂ ਨਹੀਂ ਜੇ ਜਾਣਾ, ਮੈਂ ਥੋੜਾ ਵੇਹਨਾ ਘਰ ਦਾ।
ਚੱਲਦੇ ਚੱਲਦੇ।
ਭਾਬੀ ਤੁਸੀਂ ਦੋਵੇਂ ਜਾਣੀਆਂ ਨਾ ਇਹਨੂੰ ਨਾਲੇ ਪਾਰਕ 'ਚ ਖੜਾ ਲਿਆਓ, ਤੇ ਤੂੰ ਤੇ ਮੈਂ ਫਿਰ ਮੁੜ ਕੇ ਆ ਕੇ ਰਾਸ਼ਨ ਲੈ ਆਈਏ।
ਹੂੰ ਹੂੰ ਅੱਛਾ,
ਰਾਸ਼ਨ ਲਿਆਉਣੀ ਤੇ ਪਹਿਲਾਂ ਰੋਟੀ ਵੀ ਤੇ ਖਾਣੀ ਆ। ਇਹ ਪਿੰਡਾਂ ਵਾਲੇ ਹਿਸਾਬ ਥੋੜੇ ਵੀ ਕਿਸੇ ਨੇ ਤੁਹਾਨੂੰ ਪੁੱਛ ਲੈਣਾ ਇੱਥੇ ਆ ਕੇ ਵੀ ਅੱਜ ਤੁਸੀਂ ਨਵੇਂ ਨਵੇਂ ਆਏ ਤੇ ਰੋਟੀ ਖਾ ਲਓ।
ਆਹੋ ਉਹ ਤੇ ਖਾਣੀ ਆ ਕੇ।
ਇਹ ਤੁਹਾਨੂੰ ਪਕਾਉਣੀ ਪੈਣੀ ਆ। ਨਿਆਣਿਆਂ ਨੂੰ ਘੁਮਾ ਲਿਆਓ ਨਾਲੇ ਇਸੇ ਪੱਜ ਤੁਸੀਂ ਵੀ ਕਲੋਨੀ ਵੇਖ ਆਏ ਪਾਰਕ, ਸ਼ਹਿਰਾਂ ਦੀ ਮੌਜ ਵੇਖੋ ਕਿੱਦਾਂ ਉੱਥੇ ਪਾਰਕਾਂ ਹੁੰਦੀਆਂ ਘੁੰਮਣ ਫਿਰਨ ਨੂੰ, ਸਵੇਰੇ ਸੈਰ ਕਰਨ ਨੂੰ। ਤੇ ਜਾਓ ਇਹਨਾਂ ਨੂੰ ਲੈ ਜਾਓ, ਪਰ ਛੇਤੀ ਆ ਜਿਓ, ਮੁੜ ਕੇ ਅਸੀਂ ਰਾਸ਼ਨ ਵੀ ਲਿਆਉਣਾ ਵਾ। ਇੱਥੇ ਨਹੀਂ ਜੇ ਕਿਸੇ ਨੇ ਪੁੱਛਣਾ ਰੋਟੀ ਵੀ ਗੁਆਂਢ ਚ ਆਏ ਆ ਤੇ ਕੋਈ ਇਹਨੂੰ ਰੋਟੀ ਪਾਣੀ ਖਵਾ ਦਈਏ, ਆਪੇ ਹੀ ਤੁਹਾਨੂੰ ਪਕਾਉਣੀਆਂ ਪੈਣੀਆਂ ਵਾ।
ਠੀਕ ਹੈ ਠੀਕ ਆ, ਚਲੋ
ਚਲੋ ਚਲੋ ਚਲੋ।
ਜਾਓ ਹੋ ਕੇ ਆ ਜਾਓ ਨਿਆਣਿਆਂ ਨੂੰ ਘੁਮਾ ਕੇ ਤੇ ਫਿਰ ਜਾਓ ਹੋ ਤੁਸੀਂ।
ਚਲੋ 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 ਚਲੋ।
ਮੰਮੀ, ਉਹ ਵੇ ਕਤੂਰੇ।
ਦਿਲਸ਼ਾਨ, ਦਿਲਸ਼ਾਨ, ਵੇਖ ਲੈ ਇਹਦੇ ਪਿੰਡਾਂ ਵਾਲੇ ਕੰਮ ਇੱਥੇ ਸੁੱਟ ਗੰਦਾ, ਹੱਥ ਗੰਦੇ ਹੋ ਗਏ,
ਹਾਏ ਹਾਏ ਵੇ ਪਿੰਡਾਂ ਵਾਲੇ ਕੰਮ ਇੱਥੇ ਕਰੀ ਜਾਂਦੇ ਹੋ ਤੁਸੀਂ।
ਇੱਥੇ ਵੀ ਖਤਮ ਨਹੀਂ ਹੁੰਦੇ। ਚਲੋ
ਚਲ ਆਓ ਆਓ।
ਚਲੋ।
ਮੰਮੀ ਮੰਮੀ, ਟੋਪੀ ਲੈਣੀ, ਟੋਪੀ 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 ਲੈਣੀ ਮੈਂ ਟੋਪੀ।
ਰਾਣੋ ਆ ਤੇ ਸਾਡੀ ਬੇਇੱਜ਼ਤੀ ਕਰਾਉਣ ਡੇ ਆ।
ਵੇਖ ਲਾ, ਮੈਂ ਪੈਸੇ ਵੀ ਨਹੀਂ ਲੈ ਕੇ ਆਈ, ਪੈਸੇ ਤੇ ਇਹਨਾਂ ਕੋਲ ਹੀ।
ਪੇਂਡੂ ਹਰਕਤਾਂ ਨਹੀਂ ਇਹਨਾਂ ਦੀਆਂ ਸੁਧਰਨੀਆਂ ਛੇਤੀ। ਆ ਜਾ ਲੈ ਦੀਏ।
ਨਿਆਣੇ ਵੀ ਨਾ।
ਅੰਕਲ, ਆਹ ਵਾਲੀ ਟੋਪੀ ਦਿਓ, ਆਹ ਵਾਲੀ।
ਆ ਲੈ ਆ ਲੈ। ਕਿੱਥੋਂ ਆਏ ਜੇ?
ਅਸੀਂ ਨਾ ਕਿਰਾਏ ਤੇ ਆਏ ਆ, ਉਹ ਅਮਰੀਕਾ ਵਾਲਿਆਂ ਦੀ ਕੋਠੀ ਨਹੀਂ ਜਿਹੜੀ, ਉੱਥੇ ਅਸੀਂ ਕਿਰਾਏ ਤੇ ਲਏ ਆ।
ਹਾਂਜੀ ਹਾਂਜੀ।
ਅਸੀਂ ਤੇ ਪੈਸੇ ਵੀ ਨਹੀਂ ਲੈ ਕੇ ਆਏ, ਪਾਰਕ 'ਚ ਆਏ ਹਾਂ।
ਠੀਕ ਹੈ, ਕੋਈ ਨੀ, ਕੋਈ ਨੀ, ਆ ਜਾਣਗੇ ਪੈਸੇ, ਕੋਈ ਗੱਲ ਨੀ, ਬੱਚਿਆਂ ਨੇ ਟੋਫੀਆਂ ਲਈਆਂ, ਕੋਈ ਨੀ।
ਚੱਲ ਠੀਕ ਹੈ, ਚਲੋ ਪੁੱਤ ਚਲੋ।
ਠੀਕ ਠੀਕ ਹੈ, ਠੀਕ।
ਹਾਏ ਹਾਏ ਵੇ, ਸੱਟ ਨਾ ਲਵਾ ਲਿਓ।
ਵੇ ਗੁਰਮੁਖ, ਵੇ ਤੇਰੇ ਪਿਓ ਨੇ ਤੇ ਮੈਨੂੰ ਛੱਡਣਾ ਨਹੀਂ ਆ। ਉਹਨੇ ਕਹਿਣਾ ਬੜਾ ਸ਼ੌਂਕ ਸੀ ਤੈਨੂੰ ਸ਼ਹਿਰ ਜਾਣ ਦਾ।
ਚੱਲ
ਨਹੀਂ ਰਾਣੋ,
ਉਹ ਉੱਥੇ ਬਹਿ ਕੇ ਗੱਲਾਂ ਕਰਦੇ ਆਂ ਅਸੀਂ, ਚੱਲ।
ਚਲ ਆ ਜਾ, ਉੱਥੇ ਬਹਿ ਕੇ ਗੱਲਾਂ ਕਰਦੇ ਆ।
ਉੱਥੇ ਝੂਟਾ ਲੈਣਾ ਮੈਂ, ਇੱਥੇ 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 ਝੂਟਾ ਲੈਣਾ ਮੈਂ, ਇੱਥੇ ਲੈਣਾ, ਇੱਥੇ ਲੈਣਾ ਮੈਂ, ਇੱਥੇ।
ਉਹ ਗੱਲ ਸੁਣ ਯਾਰ, ਤੁਸੀਂ ਕਿੱਥੋਂ ਆਏ ਜੇ?
ਅਸੀਂ ਪਿੰਡ ਚੋਂ ਆਏ ਆ, ਹੁਣ ਅਸੀਂ ਇੱਥੇ ਹੀ ਰਹਿਣਾ ਵਾ।
ਤੇਰਾ ਨਾਂ ਕੀ ਆ?
ਮੇਰਾ ਨਾਮ ਆ ਦਿਲਸ਼ਾਨ ਤੇ ਆ ਮੇਰਾ ਵੱਡਾ ਵੀਰਾ, ਇਹਦਾ ਨਾਮ ਹੈਗਾ ਗੁਰਮੁਖ। ਮੈਨੂੰ ਇੱਕ ਗੱਲ ਦੱਸ ਯਾਰ, ਇੱਥੋਂ ਗੁੱਡੀਆਂ ਕਿੱਥੋਂ ਮਿਲਦੀਆਂ ਵਾ?
ਗੁੱਡੀਆਂ? ਉਹ ਕੀ ਹੁੰਦੀਆਂ ਨੇ?
ਉਹ ਵਾਲੀਆਂ।
ਅੱਛਾ, ਪਤੰਗਾਂ, ਉਹ ਵਾਲੇ ਚੌਕ 'ਚ ਮਿਲਦੀਆਂ।
ਰਾਣੋ, ਇੱਥੇ ਤੇ ਨਜ਼ਾਰੇ ਹੀ ਆ ਸ਼ਹਿਰ ਵਿੱਚ, ਹਨਾ?
ਆਹੋ ਤੇ ਹੋਰ, ਕੋਈ ਪੁੱਛ ਗਿੱਛ ਹੈ ਨਹੀਂ ਆ।
ਸਹੀ ਗੱਲ ਆ।
ਪਿੰਡਾਂ 'ਚ ਤੇ ਕਿਤੇ ਆਈਏ ਜਾਈਏ, 100 ਜਨਾਨੀਆਂ ਗੱਲਾਂ ਕਰਦੀਆਂ, ਐਉਂ ਵੇਂਦੀਆਂ, ਵੇਖ ਨੀ ਫਲਾਣੇ ਦੀ ਨੂੰਹ ਜਾਣ ਡਈ ਓ, ਇਹਨੇ ਸਿਰ ਤੇ ਚੁੰਨੀ ਵੀ ਨਹੀਂ ਲਈ।
ਤੇ ਨਾਲੇ ਤੈਨੂੰ ਪਤਾ ਹੀ ਆ ਸਾਡੇ ਸੱਸ ਸਹੁਰੇ ਕਿਹੜੇ ਚੰਗੇ ਸੀ, ਸਾਰਾ ਦਿਨ ਕਹਿੰਦੇ ਰੋਟੀਆਂ ਬਣਾਈ ਜਾਓ, ਰੋਟੀਆਂ ਬਣਾਈ ਜਾਓ।
ਹਾਂ
ਇੱਥੇ ਤੇ ਨਾ ਅਸੀਂ ਟਾਈਮ ਨਾਲ ਹੀ ਵਿਹਲੀਆਂ ਹੋ ਜਾਣਾ ਕਰਨਾ, ਫਿਰ ਇੱਥੇ ਆਇਆ ਕਰਾਂਗੇ ਸੈਰ ਸੂਰ ਕਰਨ।
ਆਹੋ।
ਚਲੋ ਵੀ ਨਿਆਣਿਓ ਆ ਜਾਓ, ਹੁਣ ਬਥੇਰਾ ਖੇਡ ਲਿਆ ਆ, ਆ ਜਾਓ।
ਆਓ ਦਿਲਸ਼ਾਨ, ਚੱਲੀਏ ਫਿਰ, ਜੀਤੇ ਨੇ ਫੇਰ ਗੁੱਸੇ ਹੋਣਾ ਵਾ, ਉਹ ਰਾਸ਼ਨ ਵੀ ਲੈਣ ਜਾਣਾ ਵਾ, ਰੋਟੀਆਂ ਨਹੀਂ ਬਣਾਉਣੀਆਂ।
ਆਹੋ ਢੀਕਦਾ ਹੋਣਾ ਜੀਤਾ, ਆ ਜਾ।
ਚਲ ਆਓ ਚੱਲੀਏ।
ਚਲੋ ਆ ਜਾਓ, ਫੇਰ ਕੱਲ ਨੂੰ ਆ ਜਿਓ। ਰਾਣੋ, ਆਹ ਵੇ ਕਿੱਡੀ ਸੋਹਣੀ ਕੋਠੀ ਆ।
ਆਹੋ,
ਮੈਂ ਤੇ ਫੌਜੀ ਨੂੰ ਨਾ ਕਹਿ ਕੇ ਇੱਥੇ ਹੀ ਕੋਠੀ ਬਣਵਾ ਲੈਣੀ ਆ, ਏਦਾਂ ਦੀ ਬਣਾਉਂਗੀ।
ਮੈਂ ਵੀ ਜੀਤੇ ਨੂੰ ਕਹਿੰਦੀ ਆ ਇੱਥੇ ਹੀ ਥਾਂ ਲੈ ਕੇ ਬਣਾ ਲਈਏ ਅਸੀਂ।
ਹੋਰ ਕੀ, ਇੱਥੇ ਤੇ ਨਜ਼ਾਰੇ ਆ ਹਨਾ।
ਆਹੋ ਤੇ ਹੋਰ ਕੀ ਆ।
ਚਲੋ ਚਲੋ ਆ ਜਾਓ।
ਚਲੋ ਬੋ, ਆ ਜਾਓ ਦਿਲਸ਼ਾਨ। ਵੇਖ ਲਾ, ਚੈਨ ਨਹੀਂ ਕਰਦੇ ਨਿਆਣੇ।
ਨੀ ਤੁਸੀਂ ਕਿੱਥੋਂ ਆਈਆਂ ਜੇ? ਤੁਹਾਨੂੰ ਕਦੀ ਵੇਖਿਆ ਹੀ ਨਹੀਂ।
ਆਂਟੀ ਜੀ, ਅਸੀਂ ਨਵੇਂ ਆਏ ਆ ਇੱਥੇ,
ਅੱਛਾ, ਕਦੋਂ ਦੇ ਆਏ ਜੇ?
ਅਸੀਂ ਅਮਰੀਕਾ ਵਾਲੀ ਕੋਠੀ 'ਚ ਆਏ ਆ।
ਅੱਜ ਹੀ ਆਏ ਆ ਜੀ।
ਅਮਰੀਕਾ ਵਾਲੀ ਕੋ ਅੱਜ ਹੀ ਆਏ ਜੇ?
ਹਾਂ,
ਹਾਂਜੀ।
ਅੱਛਾ, ਮੈਨੂੰ ਨਹੀਂ ਪਤਾ ਤੁਸੀਂ ਕਦੋਂ ਦੇ ਆਏ ਜੇ।
ਨਹੀਂ ਅੱਜ ਹੀ ਆਏ ਆ।
ਦੁਕਾਨ ਸਾਡੀ ਆ ਤੇ ਇੱਥੋਂ ਆ ਜਾਇਆ ਕਰੋ, ਸੌਦਾ ਸੌਦਾ ਲੈ ਜਾਇਆ ਕਰੋ। ਕੋਈ ਹੋਰ ਵੀ ਲੋੜ ਪਈ ਤਾਂ ਉਹ ਵੀ ਤੁਸੀਂ ਦੱਸ ਦਿਓ।
ਗੱਲ ਨਹੀਂ ਮਾਤਾ ਜੀ, ਕਿਸੇ ਚੀਜ਼ ਦੀ ਲੋੜ ਪਊਗੀ ਤਾਂ ਜ਼ਰੂਰ ਆਵਾਂਗੇ।
ਹਾਂ ਜੀ।
ਲੈ
ਲੈ
ਰਾਣੋ, ਸਬਜ਼ੀ ਵਾਲਾ ਵੀ ਇੱਥੇ ਹੀ ਆ ਜਾਂਦਾ ਈ ਓ।
ਹਾਂ, ਰੁਕ ਜਾ ਰੁਕ ਜਾ ਭਰਾ, ਰੁਕ ਜਾ ਰੁਕ ਜਾ। ਤੇ ਵੀਰ, ਸਬਜ਼ੀ ਲੈ ਕੇ ਰੋਜ਼ ਆਉਂਦਾ ਤੂੰ ਇੱਥੇ?
ਹਾਂਜੀ ਭੈਣ ਜੀ, ਮੈਂ ਰੋਜ਼ ਆਉਂਦਾ ਜੇ ਸਬਜ਼ੀ ਲੈ ਕੇ, ਫਰੂਟ ਵੀ ਹੈਗਾ ਜੀ ਸਾਡੇ ਕੋਲ। ਕਿੱਥੇ ਰਹਿੰਦੇ ਜੇ ਭੈਣ ਜੀ ਤੁਸੀਂ?
ਉਹ ਨਾਲ ਦੀ ਗਲੀ 'ਚ ਰਹਿੰਦੇ ਆ, ਉਹ ਅਮਰੀਕਾ ਵਾਲਿਆਂ ਦੀ ਕੋਠੀ ਨਹੀਂ ਆ, ਉੱਥੇ ਰਹਿੰਦੇ ਆ ਅਸੀਂ।
ਮੈਂ ਉਹ ਗਲੀ, ਹਾਂਜੀ। ਹਾਂਜੀ ਹਾਂਜੀ, ਠੀਕ ਹੈ ਜੀ, ਮੈਂ ਉਹ ਗਲੀ 'ਚ ਵੀ ਜਾਂਦਾ ਜੀ ਸਬਜ਼ੀ ਲੈ ਕੇ, ਫਰੂਟ ਵੀ ਹੁੰਦਾ ਜੀ ਆਪਣੇ ਕੋਲ।
ਚੱਲ ਠੀਕ ਆ ਫਿਰ, ਠੀਕ ਆ, ਤੁਸੀਂ ਉੱਥੇ ਦੇ ਜਾਇਆ ਕਰਿਓ ਫਿਰ।
ਹਾਂਜੀ ਹਾਂਜੀ, ਠੀਕ ਜੀ।
ਚਲੋ ਚਲੋ ਚਲੋ।
ਚੱਲ ਰਾਣੋ।
ਲਓ ਝਾਈ ਜੀ, ਖਾਓ ਗਾਜਰਾਂ ਤੁਸੀਂ, ਵੇਖੋ ਲਾਲ।
ਇੱਥੋਂ ਨਾ ਸਾਰਾ ਸਮਾਨ ਤੁਹਾਨੂੰ ਮਿਲ ਜਾਣਾ ਵਾ। ਆਜੋ।
ਆਹ ਲਓ।
ਇੱਥੋਂ ਅਸੀਂ ਆਪੇ ਚੀਜ਼ ਤੇ ਚੁੱਕ ਲੈਣਾ ਸਮਾਨ।
ਆਹੋ, ਜੋ ਜੋ ਤੁਹਾਨੂੰ ਚਾਹੀਦਾ ਨਾ ਇਹ 'ਚ ਪਾਈ ਜਾਣਾ, ਉੱਥੇ ਫਿਰ ਬਿੱਲ ਕੱਟ ਦੇਣਾ ਉਹਨਾਂ ਨੇ। ਇਹ ਅੱਜ ਕੱਲ੍ਹ ਸ਼ਹਿਰਾਂ 'ਚ ਇਦਾਂ ਹੀ ਹੁੰਦੇ ਆ ਮਾਹੌਲ।
ਅੱਛਾ।
ਆਹ ਦੇਖ ਲਓ
ਆਹ ਤੇ ਵਧੀਆ ਰਾਣੋ,
ਚੱਲ ਲੈ
ਰਾਣੋ, ਦੇਖ ਲਓ।
ਜਿਹੜੀ ਜਿਹੜੀ ਚੀਜ਼ ਵਧੀਆ ਲੱਗਦੀ ਨਾ ਫੜੀ ਜਾ।
ਲੈਨੇ।
ਰਾਜਮਾ ਨਹੀਂ ਲੈਣੇ?
ਰਾਜਮਾ ਲੈਣੇ ਆ?
ਲੈ ਲਓ, ਉਹ ਵੀ ਲੈ ਲਓ। ਆਹ ਆਹ ਲੈਣੇ ਆ?
ਨਹੀਂ ਆਈਓ ਇਹ ਅੱਧਾ ਕਿਲੋ, ਇਹ ਕਿਲੋ ਵਾਲੇ ਲੈਣੇ ਆ, ਅੱਧਾ ਕਿਲੋ ਆ ਇਹ।
ਇੱਥੇ ਹੋਣੇ ਦੇਖੋ।
ਦੋ ਪੀਸ ਫੜ ਲਾ।
ਮਸਰ ਦੀ ਦਾਲ ਤੇ ਆ ਮਾਂਹ ਹੋ ਗਏ ਤੇ ਹੋਰ ਕੀ ਆ? ਚਲੋ ਅੱਗੇ ਚਲੋ।
ਆਹ ਨਮਕ,
ਆਏ। ਚਲੋ ਦੂਜੇ ਪਾਸੇ
ਬਾਕੀ ਉਧਰੋਂ ਲੈ ਲਓ ਜੋ ਲੈਣਾ ਵਾ। ਮੈਂ ਦੇਖਿਓ,
ਚਲੋ ਜੀ, ਰੁਕ ਜਾ ਰੁਕ ਜਾ, ਇੱਧਰ ਚੈੱਕ ਕਰ ਲਈਏ, ਇੱਧਰ ਵੀ ਵੇਖ ਲਈਏ ਨਾ ਕੁਛ।
ਦੇਖ ਲਓ ਸਮਾਨ ਤੇ ਬੜਾ, ਜੋ ਜੋ ਤੁਹਾਨੂੰ ਤੁਹਾਡਾ ਜ਼ਰੂਰਤ ਆ ਲੈ ਲਓ, ਮੈਨੂੰ ਨਾ ਮੁੜ ਕੇ ਕਿਹੋ।
ਆਹੋ ਮੈਂ ਵੀ ਵੇਖਣਾ।
ਹੁਣ ਪਿੰਡਾਂ 'ਚ ਤਾਂ ਉਹੀ ਪੰਸਾਰੀ ਦੀ ਮਾੜੀ ਜਿਹੀ ਦੁਕਾਨ ਹੁੰਦੀ, ਇੱਥੇ ਹਰ ਚੀਜ਼ ਮਿਲ ਜਾਂਦੀ ਆ। ਦੇਖੋ ਨਿਊਟਰੀ ਪੈਕਟਾਂ 'ਚ ਆਉਂਦੀ।
ਓਹੋ।
ਹੋਰ ਵੇਖ ਲਓ ਕੁਛ।
ਕਿੰਨੇ ਪੈਸੇ ਹੋ ਗਏ? ਦੇ ਦੋ ਦੀਦੀ। ਆ ਲਓ ਸਬਜ਼ੀ ਕੱਟੀਏ, ਲਸਣ ਪਿਆਜ਼ ਤੁਸੀਂ ਛਿੱਲੋ, ਮੈਂ ਕੱਟਦੀ ਆ ਤੇ ਰੋਟੀ ਦਾ ਟਾਈਮ ਹੋਇਆ ਵਾ।